ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਭ ਤੋਂ ਵੱਡਾ ਸਵਾਲ, ਜਿਹੜਾ ਅਸੀਂ ਸਕਿੱਲ ਟ੍ਰੇਡ ਕੋਰਸ ਲੈਣ ਜਾ ਰਹੇ ਹਾਂ ਕੈਨੇਡਾ 'ਚ, ਕੀ ਸਾਨੂੰ ਉੱਥੇ ਵਰਕ ਪਰਮਿਟ ਮਿਲੇਗਾ ਸਟੱਡੀ ਤੋਂ ਬਾਅਦ? ਬਿਲਕੁਲ ਮਿਲੇਗਾ। ਕਿਉਂ ਮਿਲੇਗਾ? ਕਿਉਂਕਿ ਜਿਹੜਾ ਤੁਸੀਂ ਕੋਰਸ ਕਰਨ ਜਾ ਰਹੇ ਹੋ, ਉਹਦੇ ਵਿੱਚ ਤੁਹਾਨੂੰ ਜੌਬ ਮਿਲ ਜਾਏਗੀ। ਜੇ ਜੌਬ ਮਿਲੇਗੀ ਤੇ ਡੈਫੀਨਿਟਲੀ ਤੁਹਾਨੂੰ ਵਰਕ ਪਰਮਿਟ ਮਿਲੇਗਾ। ਲੋਕਾਂ ਦਾ ਸਭ ਤੋਂ ਵੱਡਾ ਸਵਾਲ ਇਹੀ ਹੈ ਕਿ ਕੰਮ ਮਿਲ ਜਾਏਗਾ ਕੈਨੇਡਾ 'ਚ? ਕੰਮ ਤਾਂ ਹੀ ਮਿਲਣਾ ਜੀ, ਜੇ ਤੁਸੀਂ ਸਕਿੱਲ ਟ੍ਰੇਡ ਕੋਰਸ ਕੀਤੇ ਨੇ, ਔਰ ਇਹ ਘੱਟ ਫੀਸ ਵਾਲੇ ਕੋਰਸ ਨੇ, ਜਿਨ੍ਹਾਂ ਦੀ ਫੀਸ ਵੀ ਜਿਹੜੀ ਹੈਗੀ ਆ ਬਹੁਤ ਜ਼ਿਆਦਾ ਘੱਟ ਹੈ। ਇਹੀ ਕੋਰਸ ਅਪਲਾਈ ਕਰੋ, ਬਿਨਾਂ ਆਈਲੈਟਸ ਤੋਂ ਅਪਲਾਈ ਕਰੋ, ਬਿਨਾਂ ਕਿਸੇ ਜੀਆਈਸੀ ਤੋਂ ਅਪਲਾਈ ਕਰੋ। ਆ ਕੇ ਮਿਲੋ ਜੀ। ਮੇਰਾ ਨੰਬਰ ਹੈ eight one nine five zero five zero zero nine nine. Welcome to A K Study Visa. ਸਤਿ ਸ਼੍ਰੀ ਅਕਾਲ।